ਲੁਧਿਆਣਾ ਸ਼ਹਿਰ ਵਿੱਚੋਂ ਨਿਕਲਣ ਵਾਲੇ ਬੁੱਡੇ ਦਰਿਆ ਦਾ ਪਾਣੀ ਦਿਨੋ-ਦਿਨ ਖਰਾਬ ਹੁੰਦਾ ਜਾ ਰਿਹਾ ਜਿਸ ਕਾਰਨ ਬੁੱਡੇ ਦਰਿਆ ਦੇ ਆਲੇ-ਦੁਆਲੇ ਰਹਿਣ ਵਾਲੇ ਲੋਕਾਂ ਨੂੰ ਮਿਲਣ ਵਾਲਾ ਪਾਣੀ ਖਰਾਬ ਹੋ ਰਿਹਾ ਹੈ ਜਿਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ ਦੱਸਦੇ ਕਿ ਬੁੱਡੇ ਦਰਿਆ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ ਉੱਥੇ ਇਹ ਫਿਰ ਵੀ ਕਈ ਫੈਕਟਰੀਆਂ ਵਾਲਿਆਂ ਦੇ ਵੱਲੋਂ ਕੈਮੀਕਲ ਵਾਲਾ ਪਾਣੀ ਬੁੱਡੇ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਜਿਸ ਨੂੰ ਲੈ ਕੇ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਇਸੇ ਲਈ ਤਹਿਤ ਟੀਟੂ ਬਾਣੀ ਦੇ ਵੱਲੋਂ ਵੱਖਰੇ ਹੀ ਟੰਗ ਦੇ ਨਾਲ ਪ੍ਰਦਰਸ਼ਨ ਕਰਦੇ ਹੋਏ ਲੁਧਿਆਣਾ ਫੁੱਟ ਲੰਬੀ ਬਣਾਏ ਬੁੱਡੇ ਦਰਿਆ ਦਾ ਪਾਣੀ ਸਤਲੁਜ ਪੈਂਦੇ ਦਾ ਮਾਡਲ ਅਤੇ ਮੰਗ ਪੱਤਰ ਦਿੱਤਾ ਗਿਆ ਤੇ ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਗਈ ਹੈ ਕਿ ਬੁੱਡੇ ਦਰਿਆ ਦੀ ਸਫਾਈ ਦਾ ਕੰਮ ਜਲਦ ਕੀਤਾ ਚ ਉਹ ਹਤੇ ਇਹ ਮੁੱਦਾ ਜੋ ਦਰਿਆ ਕੈਮੀਕਲ ਵਾਲਾ ਪਾਣੀ ਪਾਉਣ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ। ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਡੀਸੀ ਦੇ ਦਰਬਾਰ ਆਸ ਲੈ ਕੇ ਆਉਨੇ ਆ। ਵੀ ਪ੍ਰਸ਼ਾਸਨ ਸਾਡੀ ਸੁਣੇ। ਸਰਕਾਰ ਸਾਡੀ ਸੁਣੇ। ਬੁੱਢਾ ਨਾਲਾ ਸਾਫ਼ ਹੋਵੇ। ਤੇ ਜਿਹੜਾ ਪੰਜਾਬ ਕੈਂਸਰ ਦੀ ਰਾਸਤਾਨੀ ਬਣਦਾ ਜਾ ਰਿਹਾ ਵਾ ਉਹ ਮੁਕਤ ਹੋਵੇ ਪੰਜਾਬ। ਪੰਜਾਬ ਦਾ ਮਿੱਠਾ ਪਾਣੀ ਜ਼ਹਿਰ ਬਣ ਗਿਆ ਅਗਰਾਂ। ਤੇ ਟੀਟੂ ਬਣਿਆ ਆਸ ਲੈ ਕੇ ਆਇਆ ਵਾ ਤੇ ਸੋਚਿਆ ਵੀ ਇਹ ਕੰਮ ਕੁਮ ਦਾ ਕਰਦੇ ਨਹੀਂ ਤੇ ਡੀਸੀ ਨੂੰ ਬੜੇ ਮਹਿੰਗੇ ਮੰਗੇ ਲੋਕੀ ਗਿਫਟ ਦਿੰਦੇ ਆ ਕਾਜੂਆਂ ਦੇ ਗੁਲਦਸਤੇ ਮੈਂ ਕਿਹਾ ਜੀ ਟੀਟੂ ਬਣਿਆ ਵੀ ਬੁੱਢਾ ਨਾਲ ਬਣਾ ਕੇ 15 ਫੁੱਟ ਦਾ ਇਹਨਾਂ ਨੂੰ ਗਿਫਟ ਕਰਨ ਆਇਆ ਵਾ ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਬੇ ਇਹਨੂੰ ਫਰੇਮ ਬਣਾ ਕੇ ਇੱਥੇ ਟੰਗ ਲਓ ਤੇ ਨਾਲੇ ਆਖ ਦਿਓ ਵੀ ਅਸੀਂ ਸਾਫ ਨਹੀਂ ਕਰਨਾ ਸਾਡੇ ਵਸਦੀ ਗੱਲ ਨਹੀਂ ਆ ਅਸੀਂ ਇਹ ਤਾਂ ਸਿਆਸਤ ਕਰਨੀ ਆ ਤੇ ਅਸੀਂ ਆਪਦੀ ਆਸ ਛੱਡ ਕੇ ਧਰਨੇ ਛੱਡ ਦੇਾਂਗੇ ਕਰਾ ਅਸੀਂ ਆਪਣਾ ਕਿਉਂ ਟਾਈਮ ਖਰਾਬ ਕਰੀਏ ਸਾਡੇ ਪੈਸੇ ਵੀ ਲੱਗਦੇ ਸਾਨੂੰ ਪਤਾ ਵਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਆ ਕਰ ਬਾਕੀ ਬਠੰਡੇ ਵਾਲੇ ਵੀ ਆਏ ਸੀਗੇ ਪੂਰਾ ਮੁੱਦਾ ਗਰਮ ਸੀਗਾ ਪਾਣੀ ਭਾ ਕੇ ਚਲੇ ਗਏ ਦੋਸਤੋ ਕਰ ਜਿਹੜਾ ਇਸ ਮੁੱਦੇ ਤੇ ਪਾਣੀ ਭਾ ਕੇ ਜਾਊਗਾ ਦੋਸਤੋ ਫਿਰ ਕੁਦਰਤ ਬਹੁਤ ਤਾਕਤਵਾਰ ਆ ਜਹਾਜ਼ਾਂ ਨੂੰ ਥੱਲੇ ਲਾ ਲੁੰਦੀ ਆ ਕਰ ਇਸ ਮੁੱਦੇ ਤੇ ਸਾਨੂੰ ਕਿਸੇ ਨੂੰ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਆ ਕਿਉਂਕਿ ਕੈਂਸਰ ਤੁਹਾਡੇ ਘਰ ਵੀ ਆ ਸਕਦਾ ਵਾ ਕੈਂਸਰ ਸਾਡੇ ਘਰੇ ਵੀ ਆ ਸਕਦਾ ਵਾ ਕਰ ਅੱਜ ਅਸੀਂ ਸਰਕਾਰਾਂ ਨੂੰ ਫੇਰ ਜਗਾਉਣ ਆਏ ਆ ਸਾਡਾ ਇੱਕੋ ਮਕਸਦ ਆ ਬੁੱਢਾ ਨਾਲਾ ਸਾਫ਼ ਹੋਵੇ ਜਿਹੜੇ ਕੈਮੀਕਲ ਪਾਉਂਦੀਆਂ ਇਹਨਾਂ ਵਿੱਚ ਉਹਨਾਂ ਦੇ ਪਰਚੇ ਹੋਣਗਰਾ ਬਾਈ ਜੀ ਕਿਦਾਂ ਕੀ ਲੈ ਬਣਾ ਕੇ ਕੀ ਲੈ ਕੇ ਆਇਆ ਬਾਕੀ ਮੈਂ 15 ਫੁੱਟ ਦਾ ਬੁੱਢਾ ਨਾਲਾ ਬਣਾ ਕੇ ਲੈ ਕੇ ਆਇਆ ਹਾਂ ਇਹਨਾਂ ਦੇ ਕੰਨਾਂ ਦੇ ਵਿੱਚ ਮੈਲ ਆ ਮੈਲ ਵਾਲੀ ਦਵਾਈਆਂ ਵੀ ਲੈ ਕੇ ਆਵਾਂਗੇ ਬਾਜੀਆਂ ਨਾਲ ਕਰਾ ਅਸੀਂ ਕਹਿੰਨੇ ਆ ਵੀ ਸਿੱਧੀ ਉਗੋਂ ਲਾ ਕੇ ਹੋ ਨਿਕਲ ਜਾਵੇ ਵੀ ਟੇਡੀ ਟੀਟੂ ਬਣੀ ਨੂੰ ਨਾ ਕਰਨੀ ਪਵੇ ਫੇਟੀ ਟੂ ਬਣੀਆ ਕਹਿੰਦਾ ਪੁੱਠੇ ਕੰਮ ਕਰਦਾ ਲੋਕੀ ਕਹਿੰਦਾ ਪੁੱਠੇ ਕੰਮ ਕਰਦਾ ਕਾ ਲੋਕੀ ਤਾਂ ਡੀਸੀ ਸਾਹਿਬ ਨੂੰ ਗੁਲਦਸਤੇ ਦਿੰਦੇ ਆ ਕਾਜੂ ਬਦਾਮਾਂ ਦੇ ਡੱਬੇ ਦਿੰਦੇ ਆ ਤੂੰ ਬੁੱਢਾ ਨਾਲਾ ਦੇਣ ਚ ਲੈ ਗਿਆ ਮੈਂ ਕਹਾਂ ਵੀ ਜਿਹੜੇ ਪੁੱਠੇ ਕੰਮ ਆ ਸਾਡੇ ਪੰਜਾਬ ਨੂੰ ਬਚਾਉਣਗੇ ਹਰੇਕ ਬੰਦੇ ਨੂੰ ਹਰੇਕ ਪੱਤਰਕਾਰ ਵੀਰ ਨੂੰ ਹਰੇਕ ਲੋਕ ਨੂੰ ਆਵਾਜ਼ ਚੱਕਣੀ ਚਾਹੀਦੀ ਆ ਅੱਜ ਜਿਮਨੀ ਚੋਣਾ ਹੋਈ ਆ ਬੁੱਢੇ ਨਾਲ ਦਾ ਮਸਲਾ ਬਿਲਕੁਲ ਠੰਡਾ ਰਹਿ ਗਿਆ ਮੈਂ ਬਥੇਰੀ ਆਵਾਜ਼ਾਂ ਮਾਰਦਾ ਰਹਿ ਗਿਆ ਵੀ ਬਠਿੰਡੇ ਵਾਲੇ ਆਜੋ ਹੁਣ ਮੁੱਦਾ ਉਜਾਗਰ ਕਰਾਂਗੇ ਇੱਥੇ ਧਰਨੀ ਪ੍ਰਦਰਸ਼ਨ ਕਰਾਂਗੇ ਇਹਨਾਂ ਦੀ ਖਬਰਾਂ ਘਟ ਚੱਲਣਗੀਆਂ ਆਪਣਾ ਬੁੱਢਾ ਨਾਲਾ ਵੱਧ ਚੱਲੂਗਾ ਪਰ ਕੋਈ ਆਏ ਨਹੀਂ ਕਿਉਂਕਿ ਜਿਹੜੇ ਪਹਿਲਾਂ ਬੁੱਢੇ ਨਾਲ ਦੇ ਬੋਲਦੇ ਸੀਗੇ ਉਹ ਕੋਸਤਾ ਹਲਕਾ ਇੰਚਾਰਜ ਬਣ ਕੇ ਕਰਾ ਕਿਉਂਕਿ ਪਹਿਲਾਂ ਬੁੱਢੇ ਨਾਲ ਤੇ ਜਾ ਜਾ ਕੇ ਇੰਟਰਵਿਊ ਕਰਦੇ ਸੀਗੇ ਤੇ ਹੋਊਗਾ ਹਲਕਾ ਇੰਚਾਰਜ ਬਣ ਕੇ ਕੁਝ ਬਠੰਡੇ ਵਾਲੇ ਨੇ ਨਵੀਂ ਪਾਰਟੀ ਬਣਾ ਲੈਣੀ ਆ ਜਾਂ ਕਿਸੇ ਪਾਰਟੀ ਵਿੱਚ ਜਾ ਕੇ ਐਮਐਲ ਏ ਐਮਪੀ ਟਿਕਟ ਲੈ ਲੈਣੀ ਆ ਤੇ ਉਹਨਾਂ ਦਾ ਮਸੱਲ ਪੂਰਾ ਹੋ ਜਾਣਾ ਬਾਈ ਇਹਨੇ ਜੀ ਐਮਪੀ ਐਮ ਐਲ ਏ ਬਣਾ ਤੇ ਕੋਈ ਰੱਖ ਖਜ਼ਾਨਾ ਬਾਈ ਜੀ ਆਹ ਕਰ ਲੇਕਿਨ ਟੀਟੂ ਬਣੀਆਂ ਤੇ ਕਰੇ ਕੱਲੇ ਨਹੀਂ ਕੇ ਸੁਣਾਉਣਾ ਟੀਟੂ ਬਣੀਆਂ ਨਹੀਂ ਆ ਤੁਹਾਡੀਆਂ ਅਖਬਾਰਾਂ ਦੀ ਖਬਰਾਂ ਰੋਜ਼ ਮੈਂ ਸੁਣਦਾ ਪੱਤਰਕਾਰਾਂ ਦੀ ਰੋਜ਼ ਮੈਂ ਖਬਰਾਂ ਸੁਣਦਾ ਮੈਂ ਜਿਹੜੇ ਬੁੱਢੇ ਨਾਲ ਦੇ ਕੋਲੇ ਬੰਦੇ ਰਹਿੰਦੇ ਨੇ ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਲੱਗਣ ਲੱਗੀਆਂ ਫਿਰ ਉਕਰਾ ਅੱਜ ਅਸੀਂ ਆਏ ਆ ਮੈਨੂੰ ਕਹਿੰਦੇ ਜੀ ਵੀ ਆ ਪੰਜ ਸੱਤ ਬੰਦੇ ਆ ਮੈਂ ਕਿ ਰੈਲੀ ਕੱਢਣ ਨਹੀਂ ਆਇਆ ਮੈਂ ਸਰਕਾਰਾਂ ਨੂੰ ਜਗਾਉਣ ਆਇਆ ਮੈਂ ਜਦੋਂ ਟੀਟੂ ਬਾਣੀਆਂ ਰੈਲੀ ਕੱਢਣਾ ਹੋਊਗਾ ਇੱਥੇ ਪੇ ਪੂਰੇ ਧਰਨੇ ਪ੍ਰਦਰਸ਼ਨ ਵੀ ਹੋਣਗੇ ਕਰਾਂ ਹਾਂ ਜੀ ਮੈਂ ਗਿਫਟ ਵੀ ਕਰੂੰਗਾ ਜੀ ਮੈਂ ਮੰਗ ਪੱਤਰ ਵੀ ਦਊਂਗਾ ਤੇ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਜਾਗੋ ਕਿਉਂਕਿ ਜਾਗੋ ਤੇ ਨਹੀਂ ਤਾਂ ਫਿਰ ਮਤਾ ਹੈ ਗੱਲ ਕਹਿ ਦੇਣਾ ਉਹਨਾਂ ਨੂੰ ਗੁੱਸਾ ਕਰ ਦਿਆ ਆ 10 ਦਿਨ ਮੈਨੂੰ ਬਣਾਇਆ ਹੋਵੇ ਡੀਸੀ ਤਾਂ ਕੋਈ ਵੱਡਾ ਅਹੁਦਾ ਦਿੱਤਾ ਹੋਵੇ ਹਲ ਬਾ ਫਿਰਤਾ ਬਸ ਬਹੁਤ ਉਹੀ ਆ ਚਾਹੇ ਹੱਕ ਕਾਨੂੰਨ ਹੱਥ ਚ ਲੈਣਾ ਪੈ ਜਾਵੇ ਅੱਜ ਕੱਲ ਮੁੱਦੇ ਕੀ ਚੱਲਦੇ ਆ ਭਾਬੀ ਮਾਰਤੀ ਜੀ ਸਹੀ ਕੀਤਾ ਕਈ ਕਹਿੰਦੇ ਗਲਤ ਕੀਤਾ ਕਈ ਕਹਿੰਦੇ ਜੀ ਫਲਾਣੀ ਫਿਲਮ ਰੋਕਣੀ ਆ ਕਈ ਮੁੱਛਾਂ ਨੂੰ ਵੱਟ ਦੇ ਕੇ ਹੋਰੀ ਤੇ ਉੱਤੇ ਨੂੰ ਪਤਾ ਕੋਈ ਗੰਜੇ ਗੁੰਜੇ ਜੇ ਲੱਗੇ ਹੋਏ ਆ ਮੈਂ ਐ ਕਰਨਾ ਵਾ ਲੇਕਿ ਬੁੱਢੇ ਨਾਲ ਕੋਈ ਗੱਲ ਕਰਦਾ ਹੀ ਨਹੀਂ ਆ ਕਿਸੇ ਦਾ ਪੱਟਾ ਜਦਮ ਹੀ ਨਹੀਂ ਰਿਹਾ ਹਾਂ ਚੱਕ ਦੇ ਉਹ ਮੁੱਦਾ ਬੁੱਢਣ ਵਾਲੇ ਦਾ ਜਿਹੜੇ ਜਿੱਤੇ ਹੋਏ ਨੇ ਜਿਹੜੇ ਲੋਕਾਂ ਨੇ ਦੱਸਾਏ ਨੇ ਉਹ ਵੀ ਉਹਨੂੰ ਚੱਕ ਦੇ ਇੱਕ ਪੱਤਰਕਾਰ ਵੀ ਮੈਨੂੰ ਆਖਿਆ ਕੱਲ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਮੈਂ ਕਿਹਾ ਜੀ ਤੁਹਾਡੀ ਬਦੌਲਤ ਬੁੱਢਣ ਵਾਲਾ ਸਾਫ਼ ਹੋਊਗਾ ਸਾਡੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਂਗੇ ਉਹਨਾਂ ਵੀ ਅੱਗੇ ਲੱਖੀ ਆ ਕਹ ਤੁਸੀਂ ਇਹ ਨਹੀਂ ਦੂਰੋ ਆ ਜੰਨੇ ਆ ਸਾਡੇ ਲੁਧਿਆਣੇ ਦੇ ਲੋਕਾਂ ਬੰਦੇ ਨੂੰ ਦੇਈਂਦਾ ਨਹੀਂ ਕਹ ਤੁਸੀਂ ਤੁਹਾਨੂੰ ਲੋਕਾਂ ਦਾ ਤੁਹਾਨੂੰ ਨਹੀਂ ਲੱਗਦੀ ਲੋਕਾਂ ਨਾਲ ਜਾ ਕੇ ਲੋਕਾਂ ਨਾਲ ਗੱਲ ਕਰੋ ਲੋਕਾਂ ਨੂੰ ਜਾਗਰੂਤ ਕਰਾਉਣੀ ਕਰਦੇ ਨਹੀਂ ਜਾਗਰੂਤ ਲੋਕਾਂ ਨੂੰ ਕਰਦੇ ਆ ਸਾਨੂੰ ਲੋਕਾਂ ਨੂੰ ਜਾਗਰੂਤ ਕਰਨ ਦੀ ਨਹੀਂ ਆ ਆ 30-30 ਕਰੋੜ ਰੁਪਏ ਲਾਉਣ ਦੀ ਲੋੜ ਨਹੀਂ ਬਣੀ ਇਲੈਕਸ਼ਨਾਂ ਦੇ ਵਿੱਚ ਜਿਵੇਂ ਤੁਸੀਂ ਹੁਣ ਪਾਰਟੀ ਵਿੱਚ ਲਾਇਆ ਵਖਰਾ ਕੀ ਕੀ ਬੰਦੇ ਆ ਉਹ ਇਹਨਾਂ ਨੇ ਖੜਾ ਕਿਉਂਕਿ ਲੀਡਰ ਦੇ ਮਨ ਦੇ ਵਿੱਚ ਇੱਕ ਬਹਿਮ ਆ ਗਿਆ ਸੀ ਪੈਸੇ ਲੈ ਕੇ ਵੋਟਾਂ ਲਾ ਲਾਂਗੇ ਸਾਨੂੰ ਲੋਕਾਂ ਨੂੰ ਇਹਨਾਂ ਦਾ ਸਾਥ ਸੱਜਣਾ ਚਾਹੀਦਾ